ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਖੁਸ਼ੀ ਦੀ ਗੱਲ ਆ, ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦੇ ਸਾਡੇ ਚੇਅਰਮੈਨ ਓਮ ਪ੍ਰਕਾਸ਼ ਜੀ ਤੇ ਸਾਡੇ ਸਰਪ੍ਰਸਤ ਸੰਤ ਸਤਨਾਮ ਸਿੰਘ ਜੀ ਕੁਝ ਨਿਯੁਕਤੀਆਂ ਕਰ ਰਹੇ ਆ, ਜਿਹਦੇ ਵਿੱਚ ਨਿਯੁਕਤੀਆਂ ਦੇਸ਼ਾਂ ਦੀਆਂ ਹੋ ਰਹੀਆਂ। ਉਹਦੇ ਵਿੱਚ ਕੈਨੇਡਾ ਤੋਂ ਇੰਦਰਜੀਤ ਜੀ, ਅਮਰੀਕਾ ਤੋਂ ਨਰੇਸ਼ ਸਿੰਘ ਜੀ ਤੇ ਦੁਬਈ ਤੋਂ ਸਾਡੇ ਮਹਿੰਦਰਪਾਲ ਜੀ ਨੂੰ ਪ੍ਰਧਾਨ ਬਣਾਇਆ ਜਾ ਰਿਹਾ ਤਿੰਨਾਂ ਨੂੰ। ਇਹ ਤਿੰਨ ਕੰਟਰੀਆਂ ਦੀ ਅੱਜ ਨਿਯੁਕਤੀਆਂ ਕਰਨ ਵਾਸਤੇ ਲੈਟਰ ਦਿੱਤੇ ਜਾਣਗੇ ਤੇ ਮੈਂ ਬੇਨਤੀ ਕਰੂੰਗਾ ਪਹਿਲਾਂ
ਕੋਈ ਨਹੀਂ, ਜਿਹੜੇ ਮਰਜ਼ੀ
ਹੁਣ ਅਗਲਾ ਮਹਿੰਦਰਪਾਲ ਜੀ ਨੂੰ ਨਿਯੁਕਤੀ ਪੱਤਰ। ਹੁਣ ਅਗਲਾ ਮੈਂ ਬੇਨਤੀ ਕਰੂੰਗਾ ਇੰਦਰਜੀਤ ਜੀ ਨੂੰ, ਕੈਨੇਡਾ ਦਾ ਪ੍ਰਧਾਨ। ਠੀਕ ਠੀਕ, ਆ ਜਾਓ ਇੱਧਰ ਨੂੰ ਆ ਜਾਓ। ਜਿਹੜੇ ਸਟੇਟ ਕੰਟਰੀਆਂ ਦੇ ਪ੍ਰਧਾਨ ਬਣੇ ਆ, ਉਹਨਾਂ ਨੂੰ ਵਧਾਈ ਦਿੰਦਾ, ਆਪਣੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈ ਤੇ ਬੇਨਤੀ ਕਰੂੰਗਾ ਸਾਡੇ ਇੰਦਰਜੀਤ ਜੀ, ਜਿਹੜੇ ਕੈਨੇਡਾ ਦੇ ਦੇਸ਼ ਦੇ ਪ੍ਰਧਾਨ ਬਣਾਏ ਗਏ, ਕਿ ਉਹ ਦੋ ਸ਼ਬਦ ਤੁਹਾਨੂੰ ਸਾਰਿਆਂ ਨੂੰ।
ਹਾਂਜੀ ਮਹਾਰਾਜ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਜੀ ਰਵਿਦਾਸੀਆ ਹੈਰੀਟੇਜ ਸੰਸਥਾ ਦੇ ਨਾਲ ਜੁੜਨ ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜੀ। ਸਾਨੂੰ ਬਹੁਤ ਖੁਸ਼ੀ ਦੀ ਗੱਲ ਮਹਿਸੂਸ ਹੋ ਰਹੀ ਆ ਵੀ ਅਸੀਂ ਇਸ ਸੰਸਥਾ ਦੇ ਮੈਂਬਰ ਬਣੇ ਅੱਜ। ਅਸੀਂ ਇਮਾਨਦਾਰੀ ਦੇ ਨਾਲ ਇਹਦੇ ਨਾਲ ਚੱਲਾਂਗੇ, ਰਲ ਮਿਲ ਕੇ ਇਹਦੇ ਲਈ ਆਪਣਾ ਯੋਗਦਾਨ ਪਾਵਾਂਗੇ। ਸਾਨੂੰ ਬਹੁਤ ਖੁਸ਼ੀ ਆ। ਜੈ ਗੁਰਦੇਵ, ਧੰਨ ਗੁਰੂ।
ਜੈ ਗੁਰਦੇਵ, ਧੰਨ ਗੁਰਦੇਵ। ਹੁਣ ਮੈਂ ਨਰੇਸ਼ ਸਿੰਘ ਜੀ ਨੂੰ, ਜਿਹੜੇ ਅਮਰੀਕਾ ਦੇ ਪ੍ਰਧਾਨ ਆ, ਕਹੂੰਗਾ ਵੀ ਤੁਹਾਨੂੰ ਦੋ ਸ਼ਬਦ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਰਾਤ ਦਿਨ ਬਹੁਤ ਮਿਹਨਤ ਕੀਤੀ ਆ। ਅਸੀਂ ਇਹਨਾਂ ਦੇ ਨਾਲ ਮਿਲ ਜੁਲ ਕੇ ਸਾਰਾ ਕੰਮ ਕਰਾਂਗੇ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਤੇ ਮਹਿੰਦਰਪਾਲ ਜੀ ਦੁਬਈ ਤੋਂ ਪ੍ਰਧਾਨ ਆ, ਉਹਨਾਂ ਨੂੰ ਵੀ ਕਹੂੰਗਾ ਵੀ ਉਹ ਦੋ ਸ਼ਬਦ ਤੁਹਾਡੇ ਨਾਲ ਜ਼ਰੂਰ ਗੱਲ ਕਰਨ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਇਹਨਾਂ ਦਾ ਸੰਸਥਾ ਦਾ ਬਹੁਤ ਬਹੁਤ ਰਿਣੀ ਆ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਤੇ ਮੈਂ ਕੋਸ਼ਿਸ਼ ਕਰਾਂਗਾ ਆਪਣੇ ਵੱਲੋਂ ਵੀ ਕਿਸੇ ਵੀ ਕਿਸਮ ਦਾ ਕੋਈ ਕੁਤਾਹੀ ਨਾ ਹੋਵੇ, ਹਰ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ।
ਹੁਣ ਸਾਡੇ ਜਿਹੜੇ ਚੇਅਰਮੈਨ ਓਮ ਪ੍ਰਕਾਸ਼ ਜੀ, ਉਹ ਸਾਰਿਆਂ ਨੂੰ ਵਧਾਈ ਦੇਣਗੇ। ਉਹਨਾਂ ਨੂੰ ਕਹੂੰਗਾ ਕਿ ਉਹ ਸਭ ਨੂੰ ਵਧਾਈ ਦੇਣ।
ਜੈ ਗੁਰਦੇਵ ਜੀ। ਪਹਿਲਾਂ ਤਾਂ ਮੈਂ ਮਹਾਰਾਜ ਜੀ 108 ਸੰਤ ਸਤਨਾਮ ਸਿੰਘ ਜੀ, ਸਰਪ੍ਰਸਤ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦੇ, ਉਹਨਾਂ ਨੂੰ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸ੍ਰੀ Rajesh Bagha ਦੇ ਸਥਾਨ ਤੇ ਆਏ ਹਨ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ Rajesh Bagha ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਆਲ ਇੰਡੀਆ ਦੇ ਪ੍ਰਧਾਨ ਜੀ ਹਨ। ਇਹਨਾਂ ਨੇ ਜਦੋਂ ਦੀ ਇਹ ਸੰਸਥਾ ਬਣੀ ਹੈ, ਉਹਦੇ ਵਿੱਚ ਆਪਣਾ ਬੜਾ ਹੀ ਯੋਗਦਾਨ ਅਤੇ ਆਪਣੀਆਂ ਸਲਾਹਾਂ ਦੇ ਕੇ ਇਸ ਜਿਹੜੀ ਸੰਸਥਾ ਹੈ, ਇਹਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਸਾਡੇ ਨਾਲ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਦੇ ਨਾਲ ਇੰਦਰਜੀਤ ਜੀ, ਜੋ ਕਨੇਡਾ ਤੋਂ ਆਏ ਹਨ, ਉੱਥੇ ਦੇ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦੀ ਜੋ ਬ੍ਰਾਂਚ ਹੈ, ਉਹਨਾਂ ਦੇ ਇਹ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਮੇਰੇ ਨਾਲ ਖੜੇ ਨੇ ਸਤਪਾਲ ਜੀ, ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇਹਨਾਂ ਨੇ ਦੁਬਈ ਵਿੱਚ, ਮਹਿੰਦਰਪਾਲ ਜੀ, ਸੌਰੀ, ਮਹਿੰਦਰਪਾਲ ਜੀ, ਜਿਹੜੇ ਦੁਬਈ 'ਚ ਆਪਣਾ ਕਾਰੋਬਾਰ ਕਰਦੇ ਨੇ ਅਤੇ ਕਾਫੀ ਇਹਨਾਂ ਦੱਸਿਆ ਹੈਗਾ ਵੀ ਅਸੀਂ ਉੱਥੇ ਵੀ ਗੁਰੂ ਘਰਾਂ ਵਿੱਚ ਕਾਫੀ ਸੇਵਾ ਨਿਭਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਾਂਜੀ, ਨਰਿੰਦਰ ਜੀ, ਨਰੇਸ਼ ਜੀ, ਨਰੇਸ਼ ਸਿੰਘ ਜੀ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ, ਜਿਹੜੇ ਅਮਰੀਕਾ ਤੋਂ ਆਏ ਨੇ। ਉਹਨਾਂ ਨੇ ਵੀ ਇਸ ਸੰਸਥਾ ਲਈ ਬੜੇ ਹੀ ਅੱਛੇ ਸ਼ਬਦ ਬੋਲੇ ਨੇ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ ਜੀ।